World Environment Day ਆ ਔਰ ਤੁਸੀਂ ਵੇਖ ਸਕਦੇ ਹੋ ਸ਼ਹਿਰ ਦੀਆਂ ਵੱਖ-ਵੱਖ ਐਨਜੀਓਜ਼, ਜਿਹਦੇ ਵਿੱਚ ਮਿਸ਼ਨ ਆਗਾਜ਼, ਸਾਡੇ ਹੋਰ ਭੈਣ ਭਰਾ, ਜਸ ਸੇਵਾ ਸੁਸਾਇਟੀ। ਔਰ ਬੜਾ ਦੁੱਖ ਲੱਗਦਾ ਕਿ development at the cost of environment ਹੋ ਰਹੀ ਹੈ। ਔਰ ਤੁਸੀਂ ਸੋਚੋ, ਇਸ ਮਾਰਕੀਟ ਦੇ ਵਿੱਚ ਇੱਕ ਕੈਮਰਾ ਘੁਮਾ ਵੀ ਲਿਓ, ਜਦੋਂ ਤੁਸੀਂ ਇਹ ਵੀਡੀਓ ਚਲਾਓਗੇ ਤੁਸੀਂ ਆਪ ਸੁਮਿਤ ਜੀ ਹੈਰਾਨ ਹੋ ਜਾਓਗੇ ਕਿ ਇੱਥੇ ਇੱਕੋ ਰੁੱਖ ਰਹਿ ਗਿਆ। ਇਸ ਲਾਈਨ ਦੇ ਵਿੱਚ ਸਾਰੇ ਰੁੱਖ ਵੱਡੇ ਲੱਗੇ ਸੀ, ਛਾਂ ਵਾਲੇ ਵੀ ਤੇ ਫਲ ਫਰੂਟ ਵਾਲੇ ਵੀ। ਉਹ ਇਸ ਗੱਲੋਂ ਕੱਟੇ ਗਏ ਕਿ ਇਹ ਮਾਰਕੀਟ ਸੋਹਣੀ ਵਿਖਾਣੀ ਹੈ ਔਰ ਉੱਥੇ ਜਾ ਉੱਥੇ ਲਾਤੇ ਡੇਟ ਪਾਮਸ। ਔਰ ਪਾਮ ਦੇ ਰੁੱਖ ਨੇ ਨਾ ਛਾਂ ਦੇਣੀ ਹੈ ਨਾ ਕੁਝ ਹੋਰ ਦੇਣਾ, ਸਗੋਂ ਸਾਡੇ ਲਈ ਬਹੁਤ ਜ਼ਿਆਦਾ ਉਹ ਹਾਨੀਕਾਰਕ ਨੇ। ਸਿਰਫ ਸੋਹਣਾ ਦਿਖਾਉਣ ਵਾਸਤੇ ਜਿਹੜੀ ਡਿਵੈਲਪਮੈਂਟ ਕੀਤੀ ਜਾ ਰਹੀ ਹੈ at the cost of environment, ਉਹਦੇ ਅਗੇਂਸਟ ਅੱਜ Environment Day ਤੇ ਅਸੀਂ ਇੱਥੇ ਪਹੁੰਚੇ ਹਾਂ। ਔਰ ਮੈਨੂੰ ਉਮੀਦ ਹੈ ਕਿ ਥੋੜੀ ਦੇਰ 'ਚ ਇੱਥੇ ਸਾਡੇ ਚੇਅਰਮੈਨ ਜਿਹੜੇ ਨੇ ਇੰਪਰੂਵਮੈਂਟ ਟਰਸਟ ਦੇ, ਉਹਨਾਂ ਨੇ ਵੀ ਵਾਅਦਾ ਕੀਤਾ ਸੀ, ਮੈਂ ਇਸ ਮਾਰਕੀਟ ਦੇ ਵਿੱਚ ਤੁਸੀਂ ਕਿਹਾ ਵਾ ਤੇ ਇਹਦੇ ਤੇ ਪਲਾਂਟੇਸ਼ਨ ਸ਼ੁਰੂ ਕਰਾਂਗਾ। ਔਰ ਸਾਨੂੰ ਉਮੀਦ ਹੈ ਕਿ ਸੌ ਰੁੱਖ ਇੱਥੇ ਪਿੱਪਲ ਦਾ ਲਾਇਆ ਜਾਏਗਾ। ਔਰ ਇੰਨੀਆਂ ਇੰਨੀਆਂ ਵੱਡੀਆਂ ਜਿਨ੍ਹਾਂ ਨੇ ਇੰਨੀਆਂ ਮਹਿੰਗੀਆਂ ਬਿਲਡਿੰਗਸ ਖਰੀਦੀਆਂ, ਅੱਜ ਉਹਨਾਂ ਨੂੰ ਦੁੱਖ ਲੱਗ ਰਿਹਾ ਕਿ ਇੱਥੇ ਰੁੱਖ ਲੱਗਣੇ ਆ। ਮੈਂ- ਸਾਨੂੰ ਨਹੀਂ ਪਤਾ, ਗੋਡ ਨੋਜ਼ ਵਾਈ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਰੁੱਖ ਸੌ ਸੁੱਖ, ਸੌ ਰੁੱਖ ਸੁੱਖ ਹੀ ਸੁੱਖ। ਸੋ ਦੀਪਕ ਅਗਾ- ਦੀਪਕ ਬੱਬਰ ਜੀ ਸਾਡੇ ਨਾਲ ਨੇ, ਤੁਹਾਨੂੰ ਥੋੜਾ ਜਿਹਾ ਇਨ ਬਰੀਫ ਪ ਦੀ ਅਹਿਮੀਅਤ ਦੱਸਣਗੇ ਕਿ ਪੰਜ ਪ ਉਹਨਾਂ ਨੇ ਕਿੱਦਾਂ ਐਸਟੈਬਲਿਸ਼ ਕੀਤੇ। ਔਰ ਜੇ ਹੁਣ ਨਾ ਅਸੀਂ ਸਮਝੇ, ਪੰਜਾਹ ਡਿਗਰੀ ਤੋਂ ਉੱਤੇ ਕੀ ਸੋਚ ਸਕਦੇ ਹੋ ਤੁਸੀਂ? ਪਰਾਲੀ ਸਾੜ ਦਿੱਤੀ, ਪਰਾਲੀ ਦੇ ਨਾਲ ਸਾਈਡਾਂ ਤੇ ਪੰਜਾਹ ਦੇ ਰੁੱਖ ਲੱਗੇ ਸੀ, ਸਾਰੇ ਸੜ ਗਏ। ਇੱਥੇ ਤੱਕ ਨਹੀਂ, ਤੇਜ਼ ਹਵਾ ਦੇ ਨਾਲ ਲੋਕਾਂ ਦੀਆਂ ਝੌਂਪੜੀਆਂ, ਘਰ ਤੱਕ ਸੜ ਗਏ। ਔਰ ਅਸੀਂ ਕਿਹੜੀ ਉਮੀਦ ਕਰ ਰਹੇ ਹਾਂ? ਅੱਜ ਇਨਸਾਨ ਇਨਸਾਨ ਦਾ ਦੁਸ਼ਮਣ ਬਣ ਗਿਆ। ਔਰ ਜਦੋਂ ਅਸੀਂ ਆਪਣੀ ਦੁਸ਼ਮਣੀ ਨਿਭਾ ਰਹੇ ਹਾਂ ਨਾ Environment ਦੇ ਨਾਲ, ਤੁਸੀਂ ਵੇਖ ਲਓ, ਕਦੀ ਸੋਚਿਆ ਸੀ ਇੰਨੇ ਛੋਟੇ ਛੋਟੇ ਜਿਹੜੇ ਭੁਚਾਲ ਰੋਜ਼ ਅਸੀਂ ਸੁਣਦੇ ਹਾਂ, ਸਵੇਰੇ ਉੱਠ ਕੇ ਵੇਖੀਦਾ, ਰਾਤੀ ਇੰਨੇ ਅ, ਭੁਚਾਲ ਆਇਆ, ਇੱਥੇ ਆਇਆ, ਇੱਥੇ। ਕਿਉਂ ਅਸੀਂ ਹੜ੍ਹ ਵੇਖਣੇ ਸ਼ੁਰੂ ਕਰਤੇ ਆ? ਕਿਉਂ ਅਸੀਂ ਤੇਜ਼ ਇੰਨੀਆਂ ਜਿਹੜੀਆਂ ਹਵਾਵਾਂ ਦੇਖਣੀਆਂ ਸ਼ੁਰੂ ਕਰਤੀਆਂ? ਕਿਉਂ? ਕਿਉਂਕਿ ਇਨਸਾਨ Environment ਦੇ ਨਾਲ ਖਿਲਵਾੜ ਕਰ ਰਿਹਾ। ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਲੈਕ ਆਫ ਐਡਮਿਨਿਸਟ੍ਰੇਟਿਵ will, ਫਿਰ ਕਵਾਂਗਾ ਲੈਕ ਆਫ ਪੋਲੀਟੀਕਲ will ਤੇ ਲੈਕ ਆਫ ਜਿਹੜਾ ਵਾ ਸਾਡਾ ਸਾਡੀ ਸੋਸ਼ਲ will, ਉਹਦੇ ਕਰਕੇ। ਕਿਉਂਕਿ ਇਨਸਾਨਾਂ ਨੇ ਤੇ ਇੱਕ ਗੱਲ ਕਹੀ ਹੈ ਕਿ ਜੇ ਅਸੀਂ ਇੱਕ ਦੂਜੇ ਦੀ ਮਦਦ ਨਹੀਂ ਕਰਾਂਗੇ ਤੇ ਅਸੀਂ ਜਲਦੀ ਫਨਾ ਹੋ ਜਾਵਾਂਗੇ, ਕਿਉਂਕਿ ਇੱਕ ਪਾਸੇ ਸ਼ਹਿਰ, ਦੂਜੇ ਪਾਸੇ ਕਬਰਿਸਤਾਨ ਹੈ। ਕਬਰਿਸਤਾਨ ਦੀ ਰਾਹ ਵਿੱਚ ਪਈ ਹੋਈ ਹੱਡੀ ਦਾ ਬਿਆਨ ਹੈ, ਕਹਿੰਦੀ ਠੋਕਰਾਂ ਨਾ ਮਾਰ, ਮੈਂ ਵੀ ਕਦੀ ਇਨਸਾਨ ਆ। ਸੋ ਇਨਸਾਨਾਂ ਨੂੰ ਹੁਣ ਜ਼ੋਰ ਲਾਣਾ ਪਏਗਾ। ਤੁਹਾਡੇ ਮਾਧਿਅਮ ਰਾਹੀਂ ਇਹ ਵੀਡੀਓ ਨੂੰ ਇੱਥੇ ਤੱਕ ਪਹੁੰਚਾ ਦਿਓ ਕਿ ਜਿਹੜੀ ਸਰਕਾਰ ਹੈ, ਕਿਉਂਕਿ ਕਿਸੇ ਵੀ ਕਿ ਇੰਨੇ ਲੋਕੀ ਐਮਪੀ ਜਿੱਤੇ, ਇੰਨਾ ਸਭ ਕੁਝ ਹੋਇਆ, ਮੈਨੂੰ ਇੱਕ ਗੱਲ ਦੱਸ ਦਿਓ, ਕਿਸੇ ਦੇ ਮੈਨੀਫੈਸਟੋ 'ਚ ਵਾਤਾਵਰਣ ਲਈ ਇੱਕ ਵਰਡ ਵੀ ਸੀ? ਔਰ ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਹੈ, ਜਿਹਨੂੰ ਤੁਸੀਂ ਸਮਝ ਰਹੇ ਹੋ ਕਿ ਉਹਦੀ ਲੋੜ ਨਹੀਂ ਹੈ, ਉਹਦੀ ਹੀ ਸਾਨੂੰ ਲੋੜ ਹੈ, ਸੋ ਅਸੀਂ ਆਪਣੀਆਂ ਜਾਨਾਂ ਬਚਾ ਸਕੀਏ।
ਤੇ ਪਰ ਇਹਨੂੰ ਆਹ ਥੱਲੇ ਟਾਈਲਾਂ ਤੇ ਬਹੁਤ ਖੂਬਸੂਰਤ ਲੱਗੀਆਂ।
ਬਿਲਕੁਲ ਜੀ, ਟਾਈਲਾਂ ਤਾਂ ਹੀ ਲੱਗੀਆਂ ਕਿਉਂਕਿ ਇੱਥੋਂ ਰੁੱਖ ਵੱਢੇ ਗਏ ਨੇ। ਜੇ ਰੁੱਖ ਨਾ ਵੱਢੇ ਜਾਂਦੇ, ਟਾਈਲਾਂ ਨਹੀਂ ਸੀ ਲੱਗਣੀਆਂ। ਔਰ ਸਾਨੂੰ ਬੜੀ ਅ, ਖੁਸ਼ੀ ਹੈ ਕਿ ਹੁਣ ਲੋਕੀ ਜਾਗੇ ਨੇ। ਅੱਜ ਅੰਮ੍ਰਿਤਸਰ ਦੇ ਲੋਕ ਇੱਥੇ ਪਹੁੰਚੇ ਨੇ ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਤਲਵਾਰ ਸਾਹਿਬ ਵੀ ਇੱਥੇ ਆਏ ਨੇ ਔਰ ਉਹਨਾਂ ਨੇ ਵੀ ਸਾਨੂੰ ਪ੍ਰੋਮਿਸ ਕੀਤਾ ਕਿ ਇੱਕ ਰੁੱਖ ਨਹੀਂ, ਇੱਥੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੌ ਰੁੱਖ ਵਿਖਾਵਾਂਗੇ। ਕਿੱਦਾਂ ਪਲਾਨ ਕਰਨਾ, ਉਹਨਾਂ ਨੇ ਕਿਹਾ ਸੁਸਾਇਟੀਜ਼ ਮੇਰੇ ਕੋਲ ਆਉਣ। ਮੈਂ ਸਰ ਆ ਜਾਓ ਪਲੀਜ਼। ਔਰ ਸਰ ਦਾ ਜੀ ਆਇਆਂ ਨੂੰ ਕਰਦੇ ਹਾਂ ਕਿ ਸਾਡੇ ਨਾਲ ਪਲਾਂਟੇਸ਼ਨ ਵੀ ਸਰ ਨੇ ਹਮੇਸ਼ਾ ਜ਼ੋਰ ਸ਼ੋਰ ਨਾਲ ਕੀਤੀ।
ਸਰ, ਕੀ ਕਹਿਣਾ ਚਾਹੋਗੇ? ਇੱਥੇ ਕਹਿੰਦੇ ਸੌ ਪਲਾਂਟ, ਇੱਥੇ ਡਿਵੈਲਪਮੈਂਟ ਤੇ ਹੋਈ ਹੈ, ਬਟ Environment ਨੂੰ
ਹਾਂ ਹਾਂ,
ਇੱਕ ਇੱਕੋ ਰੁੱਖ ਰਹਿ ਗਿਆ।
ਪਿੱਛੇ ਰਹਿ।
ਨਹੀਂ ਨਹੀਂ, ਬਹੁਤ ਅੱਛਾ ਉਪਰਾਲਾ ਕਰ ਰਹੇ ਆ ਸਾਰੇ ਮਿਲ ਕੇ ਔਰ ਮੈਂ ਇਹਨਾਂ ਦੇ ਬਹੁਤ ਐਪਰੀਸ਼ੀਏਟ ਕਰਦਾ ਇਸ ਗੱਲ ਨੂੰ ਔਰ ਬਹੁਤ ਵਧਾਈ ਦਿੰਦਾ ਹੈਗਾ। ਅੱਜ ਦੀ ਆ ਦਰਅਸਲ ਨੀਡ ਹੈਗੀ ਹੈ, ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਆ ਕਰ ਰਹੇ ਹੋ, ਹੋਰ ਐਨ ਜੀ ਓਸ ਨੂੰ ਵੀ, ਹੋਰਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈਗਾ। ਜਿਸ ਮੇਰਾ ਫੋਨ ਤੇ ਗੱਲ ਹੋ ਰਹੀ ਸੀ, ਇਹ ਦੱਸ ਰਹੇ ਸੀ, ਕਹਿੰਦੇ ਉੱਥੇ ਦੇਖੋ ਦਰਬਾਰ ਸਾਹਿਬ ਆ ਕੇ ਗੱਡੀਆਂ ਖੜੀਆਂ ਹੋ ਜਾਂਦੀਆਂ ਔਰ ਲੇਕਿਨ ਇੰਨੀ ਧੁੱਪ ਹੈ ਔਰ ਤਪ ਜਾਂਦੀ ਹੈਗੀਆਂ ਕਿਸੇ ਨੂੰ ਖੜੇ।
ਨਹੀਂ, ਟਾਈਲਾਂ ਤੇ ਤੁਸੀਂ ਲਵਾਤੀਆਂ, ਪਰ
ਨਹੀਂ ਨਹੀਂ, ਅਭੀ ਕੰਮ ਕਰਾਂਗੇ ਨਾ, ਸਾਰੇ ਕੰਮ ਕਰਨੇ ਹੈ,
ਨਹੀਂ ਨਹੀਂ, ਹੁਣ ਸਰ ਨੇ ਪ੍ਰੋਮਿਸ ਕੀਤਾ।
ਇਹਨਾਂ ਦੀ ਡਿਮਾਂਡ ਇਹਨਾਂ ਦੀ ਡਿਮਾਂਡ ਠੀਕ ਹੈ ਜੀ ਬਿਲਕੁਲ।
ਸਾਰੇ ਹੀ ਕੰਮ ਕਰਨੇ ਹੈ। ਬਹੁਤ ਜਾਇਜ਼ ਹੈ, ਬਹੁਤ ਜਾਇਜ਼ ਹੈ। ਆ ਤੇ ਇੱਕ ਮਨੁੱਖਤਾ ਦਾ ਕੰਮ ਹੈਗਾ ਹਨਾ ਕਿਸੇ ਨੂੰ।
ਕਹਿੰਦੇ ਪਾਮ ਟਰੀਜ਼ ਲਵਾਤੇ, ਉਹਦਾ ਕੋਈ ਫਾਇਦਾ ਨਹੀਂ।
ਆ ਪਾਮ ਟਰੀ ਇਹਨਾਂ ਕੱਲ ਕਰ ਰਹੇ ਸੀ ਕਿ ਪਿੱਪਲ ਲੱਗਣਾ ਚਾਹੀਦਾ, ਬੋਹੜ ਲੱਗਣਾ ਚਾਹੀਦਾ, ਨਿੰਮ ਲੱਗਣੀ ਚਾਹੀਦੀ, ਬਹੁਤ ਅੱਛਾ ਹੈਗਾ। ਆ ਬ੍ਰਿਕਸ਼ ਉਹ ਹੈਗੇ ਨੇ, ਪੇੜ ਉਹ ਹੈਗੇ ਜਿਹੜੇ ਸਾਡੇ Environment ਵਾਸਤੇ ਬਹੁਤ ਹੀ ਬੜੀਆ ਹੈਗੇ, ਨਾਯਾਬ ਹੈਗੇ ਹੈ।
ਉਹਦਾ ਕੰਮ ਕੀਤਾ ਜਾਏਗਾ ਸਰਕਾਰ ਵੱਲੋਂ?
ਬਿਲਕੁਲ, ਇਹਨਾਂ ਦਾ ਸਹਿਯੋਗ ਕਰਨਗੇ, ਸਰਕਾਰ ਤੇ ਤਿਆਰ ਹੈ। ਮੈਂ ਬਿਲਕੁਲ ਨੜਿੰਨਵੇਂ ਨਹੀਂ, ਸੌ ਪਰਸੈਂਟ ਤਿਆਰ ਹੈ।
ਕਿੰਨੇ ਲਾਏ ਜਾਣਗੇ ਜੀ ਇੱਥੇ?
ਵੱਧ ਤੋਂ ਵੱਧ ਕੋਸ਼ਿਸ਼, ਵੱਧ ਤੋਂ ਵੱਧ ਕੋਸ਼ਿਸ਼। ਮੇਰੇ ਉਹ ਦੂਜੇ ਪੋਲੀਟੀਕਲ ਪਾਰਟੀਆਂ ਦਾ ਵਾਲਾ ਹਿਸਾਬ ਨਹੀਂ ਹੈ, ਇੱਕ ਲੱਖ ਲਗਾ ਦੇਵਾਂਗੇ।